ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਸਾਬਕਾ ਮੁੱਖ ਮੰਤਰੀ ਦੇ ਸ਼ਹਿਰ ਚਰਨਜੀਤ ਸਿੰਘ ਚੰਨੀ ਦੇ ਸ਼ਹਿਰ ਮੋਰਿੰਡਾ ਦੇ ਵਿੱਚ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਧਰਨਾ ਲਗਾ ਲਗਾਇਆ ਗਿਆ ਹੈ। ਚਾਰੋਂ ਤਰਫ ਤੇ ਰੂਟ ਨੂੰ ਬੰਦ ਕਰ ਦਿੱਤਾ ਗਿਆ ਹੈ। ਸਾਬਕਾ ਮੁੱਖ ਮੰਤਰੀ ਦੇ ਸ਼ਹਿਰ ਦੀ ਐਂਟਰੀ ਬੈਨ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਧਰਨਾ ਕਿਸਾਨਾਂ ਦਾ ਚੱਲ ਰਿਹਾ ਹੈ। ਸਾਡੇ ਨਾਲ ਨੌਜਵਾਨ ਆਗੂ ਨੇ ਰਣਜੋਤ ਸਿੰਘ ਜੀ ਜੋਤੀ ਨੇ, ਉਹਨਾਂ ਨਾਲ ਖਾਸ ਗੱਲਬਾਤ ਕਰਾਂਗੇ। ਭਾਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਭਾਸ਼ਣ ਸੁਣਿਆ ਹੁਣ ਮੈਂ।
ਹਾਂਜੀ।
ਤੁਸੀਂ ਕਿਸੇ ਨੂੰ ਵੀ ਨਹੀਂ ਬਖਸ਼ਿਆ। ਤੁਸੀਂ ਕਿਹਾ ਵੀ ਸਾਡੇ ਧਰਨੇ ਤੋਂ ਆਮ ਲੋਕ ਵੀ ਦੁਖੀ ਨੇ, ਦੁਕਾਨਦਾਰ ਵੀ ਦੁਖੀ ਨੇ। ਖੁਸ਼ ਕਿਹਨੂੰ ਕਰਨਾ ਚਾਹੁੰਦੇ ਹੋ ਤੁਸੀਂ?
ਦੇਖੋ, ਗੱਲ ਏਦਾਂ ਬਾਈ ਜੀ, ਅਸੀਂ ਵੀ ਭਾਵੇਂ ਮੈਂ ਵੀ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਨਾਲ ਐਸੋਸੀਏਟ, ਪਰ ਗੱਲ ਇਹ ਆ ਵੀ ਜਦੋਂ ਜਨਤਾ ਦੇ ਮੁੱਦਿਆਂ ਦੀ ਗੱਲ ਕਰਨੀ ਆਪਾਂ, ਉੱਥੋਂ ਫਿਰ ਪਾਰਟੀ ਘਰੇ ਛੱਡ ਕੇ ਆਉਣੀ ਪੈਂਦੀ।
ਹੂੰ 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 ਹੂੰ
ਹੁਣ ਜੇ ਅੱਜ ਆਪਾਂ ਇੱਥੇ ਬੈਠੇ ਆ, ਮੈਂ ਗੱਲ ਇਹ ਨਹੀਂ ਕਹੀ ਵੀ ਸਤਾਰਾਂ ਦੇ ਵਿੱਚ ਕਾਂਗਰਸ ਨੇ ਬਹੁਤ ਚੰਗਾ ਕਰਿਆ, ਤਾਂ ਮੈਂ ਕਿਹਾ ਉਹਨਾਂ ਨੇ ਮਾੜਾ ਕਰਿਆ।
ਹੂੰ। ਹੂੰ
ਉਹ ਤੋਂ ਪਹਿਲੇ ਵਾਲਿਆਂ ਨੇ ਮਾੜਾ ਕਰਿਆ, ਅੱਜ ਵਾਲੇ ਮਾੜਾ ਕਰ ਰਹੇ ਆ।
ਹੂੰ
ਮੇਰਾ ਤਾਂ ਮਸਲਾ ਇਹ ਆ ਵੀ ਜਦੋਂ ਵੀ ਤੁਸੀਂ ਨਵੇਂ ਸਿਰੇ ਕਿਸੇ ਨੂੰ ਵੋਟ ਪਾਉਂਦੇ ਆ, ਘੱਟੋ ਘੱਟ ਉਹਦਾ ਏਜੰਡਾ ਦੇਖ ਲਿਆ ਕਰੋ।
ਹੂੰ ਹੂੰ ਹੂੰ
ਇਹ ਗੱਲ ਨਾ ਜੇ ਸਰਕਾਰਾਂ ਦੇ ਛੱਡ ਕੇ ਵੀ ਸਾਨੂੰ ਕੀ, ਇਹ ਉਸੇ ਦਾ ਫਲਸਰੂਪ ਅਸੀਂ ਅੱਜ ਬੈਠੇ ਹਾਂ ਉਰੇ, ਜਿਹੜਾ ਸਾਨੂੰ ਕੀ ਵਾਲਾ ਮਾਡਲ ਅਪਣਾਇਆ ਹੋਇਆ ਸਾਨੂੰ ਅਸੀਂ।
ਹੂੰ ਹੂੰ ਹੂੰ
ਕੋਈ ਚਾਹ ਪੱਤੀ ਦੇ ਨਾਂ ਤੇ ਪਾਉਂਦਾ, ਕੋਈ ਅਮ, ਆਟੇ ਦਾਲ ਤੇ ਨਾਂ ਤੇ ਪਾਉਂਦਾ, ਕੋਈ ਕਹਿੰਦਾ ਸਾਨੂੰ ਬਿਜਲੀ ਦਾ ਬਿੱਲ ਮਾਫ ਆ।
ਹੂੰ ਹੂੰ
ਮੈਂ ਕੋਈ ਜੱਗੋਂ ਤੇ ਮਤਲਬ ਕੋਈ ਤੇਰਵੀਂ ਗੱਲ ਨਹੀਂ ਕਰਦਾ, ਨਾ ਕੋਈ ਉਹਦੇ ਤੋਂ ਬਾਹਰ ਆ, ਮੈਂ ਵੀ ਇਸੇ ਸਮਾਜ ਦਾ ਹਿੱਸਾ।
ਹੂੰ
ਸਾਡੇ ਵੀ ਨੇੜਲੇ ਆ ਜਿਹੜੇ ਸਾਕ ਸੰਬੰਧੀ, ਮੇਰੇ ਪਿੰਡ ਵਾਲਾ, ਮੇਰੇ ਇਲਾਕੇ ਵਾਲੇ, ਉਹ ਮਤਲਬ ਇਹ ਨੈਗੇਟਿਵ ਸਾਰਿਆਂ ਪਰੇ ਆ।
ਤੁਹਾਡੇ ਕਹਿਣ ਦਾ ਮਤਲਬ ਪ੍ਰੋਬਲਮ ਜਿਹੜੀ ਘਰ ਤੇ ਸਟਾਰਟ ਹੁੰਦੀ ਹੈ।
ਪ੍ਰੋਬਲਮ ਹਾਂਜੀ, ਇੱਕ ਸਾਡੇ ਘਰ ਤੋਂ, ਸਾਡੇ ਇਲਾਕੇ ਤੋਂ, ਸਾਡੇ ਪਿੰਡ ਤੋਂ, ਉੱਥੋਂ ਹੀ ਇਹਦੇ ਚ ਹੱਲ ਵੀ ਉੱਥੇ ਹੀ ਆ ਤੇ ਪ੍ਰੋਬਲਮ ਪਹੁੰਚੀ ਵੀ ਵੀ ਉੱਥੇ ਹੀ ਆ।
ਹੂੰ ਤੁਹਾਡੇ ਕਹਿਣ ਦਾ ਮਤਲਬ ਤਾਂ ਸਮਝ ਗਏ, ਪਰ ਤੁਸੀਂ ਇਹ ਦੱਸੋ, ਕਿਸਾਨ ਧਰਨੇ ਨਾਲ ਲਾਉਣ ਤਾਂ ਹੋਰ ਕੀ ਕਰਨ, ਹੱਲ ਕੀ ਹੈ?
ਮੇਰਾ ਕਹਿਣ ਦਾ ਮਤਲਬ ਇਹ।
ਹੋਰ ਲੋਕਾਂ ਨਾਲ ਹੂੰ ਮਸਲਾ ਹੱਲ ਕਿਵੇਂ
ਮੈਂ ਮੈਂ ਨਹੀਂ ਬਾਈ ਜੀ, ਮੈਂ ਇਹ ਇਹ ਨਹੀਂ ਮੈਂ ਕਹਿੰਦਾ ਵੀ ਧਰਨੇ ਕਿਉਂ ਲਾ ਰਹੇ ਆ।
ਹੂੰ ਹੂੰ
ਧਰਨ ਮੈਂ ਵੀ ਇਹਨਾਂ ਦੇ ਨਾਲ ਆ। ਪਹਿਲਾਂ ਅਸੀਂ ਸਾਲ ਅ, ਆਪਣਾ ਸਿੰਘੂ ਬੈਠੇ ਰਹੇ ਦਿੱਲੀ, ਹੁਣ ਵੀ ਲਗਾਤਾਰ ਮੈਂ ਪਰਸੋਂ ਵੀ ਇੱਥੇ ਤੋਂ ਆਇਆ, ਖਨੌਰੀ ਤੋਂ ਆਇਆ।
ਹੂੰ
ਮਸਲਾ ਇਹ ਨਹੀਂ ਹੈਗਾ, ਇਹ ਆਪਣੀ ਜਗ੍ਹਾ ਬਿਲਕੁਲ ਸਹੀ ਆ।
ਹੂੰ ਹੂੰ
ਮੈਂ ਕਹਿਣਾ ਜਿਵੇਂ ਵੱਖੋ ਵੱਖਰੇ ਲੋਕ ਆ, ਹੁਣ ਬਿਜਲੀ ਬੋਰਡ ਵਾਲੇ ਆਏ, ਉਹ ਵੀ ਕਿਸੇ ਨਾ ਕਿਸੇ ਪੀੜਾ ਦੇ ਵਿੱਚ ਬੈਠੇ ਆ।
ਹੂੰ ਹੂੰ।
ਮੈਂ ਕਹਿਣਾ ਵੀ ਸਾਨੂੰ ਇੱਕ ਨਵੇਂ ਸਿਰੇ ਤੋਂ ਰਾਜਨੀਤੀ ਸਿਰਜਣੀ ਚਾਹੀਦੀ ਆ। ਮੈਂ ਨਹੀਂ ਕਹਿੰਦਾ ਕਿ ਜਿਹੜੇ ਪੁਰਾਣੇ ਲੀਡਰ ਨੇ ਸਾਰੇ ਹੀ ਮਾੜੇ ਆ, ਸਾਰੀ ਪੋਲੀਟੀਕਲ ਪਾਰਟੀਆਂ ਦੇ ਮਾੜੇ ਆ।
ਹੂੰ
ਮੈਂ ਕਹਿਣਾ ਅਸੀਂ ਇਹਨਾਂ ਲੀਡਰਾਂ ਦੇ ਵਿੱਚੋਂ ਚੰਗੇ ਲੀਡਰਾਂ ਦੀ ਛਾਂਟੀ ਕਰੀਏ ਤੇ ਉਹਨਾਂ ਨੂੰ ਇਹ ਪੁੱਛੀਏ ਕਿ ਤੁਸੀਂ ਪੰਜਾਬ ਵਾਸਤੇ ਬਾਈ ਜੀ ਕੋਈ ਕੰਕਰੀਟ ਸਾਨੂੰ ਪ੍ਰੋਗਰਾਮ ਦਿਓ, ਜਿੱਥੇ ਸਾਨੂੰ ਪੰਜਾਬ ਦੀ ਇਨਕਮ ਬਿਨਾਂ ਗੁਜ਼ਾਰਾ ਨਹੀਂ ਸਾਡਾ।
ਹੂੰ ਹੂੰ
ਪੰਜਾਬ ਦੀ ਜਦੋਂ ਤੱਕ ਇਨਕਮ ਵੱਧਦੀ ਨਹੀਂ, ਉਹਦੇ ਨਾਲ ਸਾਡੀਆਂ ਸਹੂਲਤਾਂ ਜਾਂ ਜਿਹੜਾ ਸਾਡਾ ਗੁਜ਼ਰ ਬਸਰ ਆ, ਜੇ ਕਿਸਾਨ ਨੂੰ ਕੋਈ ਚੀਜ਼ ਮੰਨ ਲਓ ਬਿਜਲੀ ਆ ਕਿਸੇ ਨੂੰ ਫ੍ਰੀ ਮਿਲ ਰਹੀ ਆ, ਮੰਨ ਲਓ ਤਿੰਨ ਸੌ ਯੂਨਿਟ ਆ ਜਾਂ ਛੇ ਸੌ ਯੂਨਿਟ ਆ, ਜੇ ਉਹਨਾਂ ਦੀ ਇਨਕਮ ਹੀ ਵਧਾ ਦਈਏ ਤਾਂ ਕਿਸੇ ਨੂੰ ਨਹੀਂ ਲੋੜ ਹੈਗੀ।
ਹੂੰ ਹੂੰ
ਹੁਣ ਅੱਜ ਤੁਸੀਂ ਬਿਜਲੀ ਬੋਰਡ ਤੇ ਜਾਓ, ਮੈਂ ਕਹਿੰਦੇ ਸੁਣਿਆ ਆਪ ਵੀ ਬਹੁਤ ਬਿੱਲ ਭਰਦੇ ਆ, ਕਿੰਨਾ ਇੱਕ ਦੋ ਪਰਸੈਂਟ ਆ ਜਿਹੜੇ ਹੁਣ ਹੁਣ ਨੜਿੰਨਵੇਂ ਪਰਸੈਂਟ ਲੋਕਾਂ ਦੇ ਆ ਜਿਹੜੇ ਬਿੱਲ ਮਾਫ ਹੋਣੇ ਕਿਉਂਕਿ ਸਰਦੀ ਆ ਗਈ। ਉਹ ਇਹ ਕਹਿ ਰਹੇ ਆ ਵੀ ਬਹੁਤ ਬਿੱਲ ਭਰਦੇ ਆ। ਮਤਲਬ ਤੁਹਾਡੀ ਜਿਹੜੀ ਖੁਦਦਾਰੀ ਆ ਉਹਨੂੰ ਵੀ ਸੱਟ ਮਾਰਦੀਆਂ ਇਹ ਫ੍ਰੀ ਫੀਸ।
ਹਾਂ, ਜਦੋਂ ਤੱਕ ਕੋਈ ਬੰਦੇ ਨੂੰ, ਜਿਹੜੇ ਤਬਕੇ ਨੂੰ, ਸਮਾਜ ਦੇ ਨੂੰ, ਜਿਹੜਾ ਆਪਣੀ ਮਤਲਬ ਬਰਾਬਰਤਾ ਤੋਂ ਪਿੱਛੇ ਰਹਿ ਗਿਆ, ਉਹਨੂੰ ਜ਼ਰੂਰ ਤੁਸੀਂ ਫੈਸਿਲਿਟੇਟ ਕਰੋ। ਮੈਂ ਨਹੀਂ ਕਹਿੰਦਾ ਵੀ ਇੱਕ ਬੰਦਾ ਪੰਜਾਹ ਹਜ਼ਾਰ ਰੁਪਇਆ ਕਮਾਉਣ ਜੋਗਾ ਜਾਂ ਇੱਕ ਬੰਦਾ ਪੰਜ ਹਜ਼ਾਰ ਰੁਪਇਆ ਵੀ ਕਮਾਉਣ, ਵੀ ਉਹਨੂੰ ਆਪਾਂ ਨੇ ਨਾਲ ਪਿੱਛੇ ਛੱਡ ਦੇਣਾ ਨਾ, ਉਹਦੀ ਹੈਲਪ ਕਰੋ ਜਿਹੜੀਆਂ ਜ਼ਰੂਰੀ ਵਸਤਾਂ। ਪਰ ਗੱਲ ਇਹ ਆ ਵੀ ਪੰਜਾਬ ਵਾਸਤੇ ਕੋਈ ਯਾਰ ਨਵਾਂ ਪ੍ਰੋਗਰਾਮ ਤਾਂ ਦੇਖੋ। ਕਿੰਨੀ ਦੇਰ ਤੁਸੀਂ ਮੈਨੂੰ ਹੁਣ ਤੁਸੀਂ ਦੱਸ ਦਿਓ, ਸਤਾਨਵੇਂ ਤੇ ਸ਼ੁਰੂ ਹੋਈ ਹੋਈ ਆ ਇਹ ਆ ਪਾਲਿਸੀ ਦਾ ਜਿਹੜੀਆਂ, ਉਸ ਤੋਂ ਪਹਿਲਾਂ ਪੰਜਾਬ ਨੇ ਮਿਲੀਟੈਂਸ ਦਾ ਦੌਰ ਵੀ ਦੇਖਿਆ।
ਹੂੰ ਹੂੰ
ਉਹਦੇ ਦੌਰ ਦੇ ਵਿੱਚ ਤੁਸੀਂ ਦੇਖ ਲਓ ਵੀ ਪੰਜਾਬ ਦੇ ਵਿੱਚ ਕਿੰਨਾ ਕਰਜ਼ਾ ਤਾ ਬਾਈ ਜੀ, ਮੈਕਸਿਮਮ ਦਸ ਹਜ਼ਾਰ ਕਰੋੜ।
ਹੂੰ ਮੈਂ ਗੱਲ ਐਡ ਕਰਦਾ, ਤੁਸੀਂ ਸਾਬਕਾ ਮੁੱਖ ਮੰਤਰੀ ਦੇ ਕਾਫੀ ਕਰੀਬੀ ਰਹੇ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕਰੀ ਹੈ?
ਮੈਂ ਅੱਜ ਵੀ ਕਰੀਬੀ ਹਾਂ ਬਾਈ, ਮਤਲਬ ਮੈਂ ਬਿਲਕੁਲ ਕਰਦਾ, ਮੈਂ ਬਿਲਕੁਲ ਕਰਦਾ।
ਹੂੰ ਤੁਸੀਂ ਉਹਨਾਂ ਨਾਲ ਸ਼ੇਅਰ ਕਰੀ ਹੈ? ਹੂੰ ਹੂੰ
ਗੱਲ ਇਹ ਆ, ਹੁਣ ਸਾਬਕਾ ਮੁੱਖ ਮੰਤਰੀ ਦਾ ਵੀ ਤੁਸੀਂ ਉਹਨੂੰ ਤਿੰਨ ਮਹੀਨੇ ਦਾ ਸਮਾਂ ਮਿਲਿਆ, ਤਿੰਨ ਮਹੀਨੇ ਦੇ ਵਿੱਚ ਉਹਦਾ ਹੁਣ ਪੰਜ ਸਾਲ ਦਾ ਮੁਲਾਂਕਣ ਤਾਂ ਆਪਾਂ ਕਰਿਆ ਨਹੀਂ ਜਾ ਸਕਦਾ।
ਹੂੰ ਲੋਕਾਂ ਨੇ ਰਿਜੈਕਟ ਕਰਤਾ ਦੋ ਹਜ਼ਾਰ ਬਾਈ ਦੇ ਵਿੱਚ।
ਮੈਂ ਕਹਿਣਾ ਵੀ ਲੋਕਾਂ ਨੇ ਪਿਛਲੇ ਵੀਹ ਪੱਚੀ ਸਾਲ ਦੇ ਵਿੱਚੋਂ ਕਦੇ ਕਿਸੇ ਨੂੰ ਜਿਤਾਉਣ ਲਈ ਵੋਟ ਪਾਈ ਹੋ ਨਹੀਂ, ਹਰਾਉਣ ਨੂੰ ਪਾਈ ਆ।
ਹੂੰ ਹੂੰ
ਤੇ ਅਸੀਂ ਵੀ ਉਸੇ ਮਤਲਬ ਉਸੇ ਲਾਈਨ ਦੇ ਪੀੜਤ ਹਾਂ, ਉਸੇ ਲਾਈਨ ਦੇ ਵਿੱਚ ਅਕਾਲੀ ਦਲ ਰਿਹਾ, ਉਸੇ ਲਾਈਨ ਦੇ ਵਿੱਚ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਰਿਹਾ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ, ਮੈਂ ਕਿਸੇ ਨੂੰ ਅੱਡ ਵੱਖ ਕੱਢ ਕੇ ਨਹੀਂ ਦੇਖਦਾ।
ਹੂੰ ਹੂੰ
ਮੈਂ ਕਹਿਣਾ ਜੇ ਤੁਸੀਂ ਸਰਦਾਰ ਚੰਨੀ ਦੀ ਗੱਲ ਕਰੀ ਆ, ਮੈਂ ਕਹਿਣਾ ਕਿ ਜੋ ਜੇ ਤਾਂ ਉਹਨਾਂ ਦੇ ਪ੍ਰੋਗਰਾਮ ਨੂੰ ਪੰਜ ਸਾਲ ਮਿਲਦੇ ਫਿਰ ਤਾਂ ਮੈਂ ਕੁਛ ਨਾ ਕੁਛ ਮੰਨਦਾ ਸੀ।
ਹੂੰ ਹੂੰ ਤੁਸੀਂ ਗੱਲ ਕੀਤੀ ਸੀਗੀ?
ਬਿਲਕੁਲ ਕਰੀ ਸੀ, ਚਲੋ ਉਸ ਵੇਲੇ ਤਾਂ ਨਹੀਂ ਗੱਲ ਹੋਈ, ਪਰ ਉਹ ਤੋਂ ਬਾਅਦ ਜ਼ਰੂਰ ਕਰੀ ਆ।
ਹੂੰ ਹੂੰ
ਹੁਣ ਵੀ ਅਕਸਰ ਜਦ ਮਿਲਦੇ ਆ ਅਸੀਂ ਗੱਲ ਕਰਦੇ ਆ ਕਿ ਬਾਈ ਜੀ ਨਵਾਂ ਪ੍ਰੋਗਰਾਮ ਪੰਜਾਬ ਨੂੰ ਇੱਕ ਨਵਾਂ ਏਜੰਡਾ ਦੇਣਾ ਪਊਗਾ, ਜਿੱਥੇ ਸਰਕਾਰ ਦੀ ਇਨਕਮ ਦਾ ਵਾਧਾ ਕਰਨਾ ਪਊਗਾ।
ਠੀਕ ਹੈ। ਹੂੰ ਤੁਸੀਂ ਆਪਣੇ ਭਾਸ਼ਣ ਦੇ ਵਿੱਚ ਦੋ ਗੱਲਾਂ ਕਹੀਆਂ। ਪਹਿਲਾਂ ਤਾਂ ਤੁਹਾਨੂੰ ਤੁਸੀਂ ਕਿਹਾ ਵੀ ਸਾਨੂੰ ਇਹ ਲੀਡਰਾਂ ਦੀ ਪਛਾਣ ਕਰਨੀ ਪਊਗੀ ਪੰਜਾਬ ਦੇ ਵਿੱਚ, ਜਿਹੜੇ ਪੰਜਾਬ ਦੇ ਹਿਤੈਸ਼ੀ ਹੈ, ਜਿਹੜੇ ਅਸਲ ਪੰਜਾਬ ਦਾ ਭਲਾ ਕਰ ਸਕਦੇ ਨੇ, ਉਹ ਲੀਡਰ ਕੌਣ ਹੈ ਤੁਹਾਡੀ ਨਿਗਾਹ ਦੇ ਵਿੱਚ?
ਦੇਖੋ ਗੱਲ ਇਹ ਆ, ਮੈਂ ਆਪਣੀ ਗੱਲ ਰੱਖ ਸਕਦਾ, ਮੈਂ ਇਹ ਨਹੀਂ ਐਡਾ ਬੜਾ ਜੱਜ ਬਣ ਕੇ ਮੈਂ ਮਤਲਬ ਪੇਸ਼ ਕਰਾਂ ਤੁਹਾਨੂੰ, ਤਾਂ ਮਤਲਬ ਆਪਣੀ ਹੈਸੀਅਤ ਦੇ ਵਿੱਚ ਇਹ ਗੱਲ ਕਰਨੀ ਚਾਹੀਦੀ ਆ।
ਹੂੰ ਹੂੰ
ਮੈਂ ਤੁਹਾਨੂੰ ਇਹ ਕੋਈ ਨਹੀਂ ਲੱਗਦਾ, ਇਹ ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਉਹ ਤੈਅ ਕਰਨ ਕਿ ਪੰਜਾਬ ਦੇ ਕਿਹੜੇ ਲੀਡਰ ਕੋਲ ਜਾਂ ਕਿਹੜੇ ਲੀਡਰ ਤੋਂ ਉਹਨਾਂ ਨੂੰ ਉਮੀਦ ਆ ਕਿ ਇਹ ਬੰਦਾ ਕੋਈ ਨਵਾਂ ਏਜੰਡਾ ਲਾਗੂ ਕਰ ਸਕਦਾ।
ਹੂੰ ਹੂੰ ਹੂੰ
ਉਹ ਉਹ ਭਾਵੇਂ ਅਕਾਲੀ ਦਲ ਦਾ ਹੋਵੇ, ਉਹ ਭਾਵੇਂ ਕਾਂਗਰਸ ਦਾ ਹੋਵੇ, ਉਹ ਭਾਵੇਂ ਈਵਨ ਕਿ ਝਾੜੂ ਦਾ ਹੋਵੇ।
ਜੀ।
ਇਹ ਮੈਂ ਕੋਈ ਨਹੀਂ ਤੈਅ ਤੈਅ ਕਰਨੇ ਵਾਲਾ ਕਿ ਕੌਣ ਚੰਗੇ ਆ। ਮੈਂ ਤੁਹਾਨੂੰ ਕਹਿਣਾ ਤੁਸੀਂ ਲੋਕਾਂ ਨੂੰ ਮਤਲਬ ਆ ਜਿਹੜਾ ਹੁਣ ਸਮਾਂ ਆ ਰਿਹਾ, ਸਾਲ ਬਾਅਦ ਤੁਸੀਂ ਦੇਖ ਲੈਣਾ ਕਿ ਵੋਟਾਂ ਵਾਲਾ ਮਤਲਬ, ਹਾਂ ਮਤਲਬ ਸਾਲ ਤੁਸੀਂ ਇੱਕ ਸਾਲ ਮੰਨੋ, ਸਾਲ ਤੋਂ ਬਾਅਦ ਵੋਟਾਂ ਦੀ ਤਿਆਰੀ ਹੋ ਜਾਂਦੀ ਆ।
ਹੂੰ ਦੋ ਸਾਲ ਰਹਿ ਗਏ। ਹੂੰ ਹੂੰ ਹੂੰ
ਆਪੋ ਆਪਣੀਆਂ ਪਾਰਟੀਆਂ ਆਪੋ ਆਪ ਦਾ ਏਜੰਡਾ ਲੋਕਾਂ ਦੇ ਸਾਹਮਣੇ ਰੱਖਦੇ ਆ, ਜਿਹਨੂੰ ਆਪਾਂ ਸੋ ਕਾਲਡ ਮੈਨੀਫੈਸਟੋ ਕਹਿੰਦੇ ਆ, ਜਿਹਦੇ 'ਚ ਪੂਰਾ ਕਰਨ ਦਾ ਕੋਈ ਸਵਾਲ ਹੀ ਨਹੀਂ ਹੁੰਦਾ।
ਹੂੰ ਹੂੰ ਹੂੰ
ਉਹਦੇ ਵਿੱਚ ਲੋਕ ਤੈਅ ਕਰਨ, ਲੋਕ ਪ੍ਰੋਗਰਾਮ ਦੇਣਗੇ। ਇਹ ਸਰਕਾਰ ਲੋਕਾਂ ਨੇ ਬਣਾਈ ਆ, ਇਹ ਸਰਕਾਰ Akali Dal cadre base party, Congress cadre base party, ਝਾੜੂ ਵਾਲਿਆਂ ਦਾ ਕਿਹੜਾ ਕੇਡਰ ਸੀ?
ਹੂੰ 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 ਹੂੰ
ਇਹ ਲੋਕ ਆਪ ਨਿਕਲੇ, ਲੋਕਾਂ ਨੇ ਪ੍ਰੋਗਰਾਮ ਦਿੱਤਾ ਬਦਲਾਅ।
ਹੂੰ
ਇਸ ਕਰਕੇ ਜੇ ਲੋਕ ਤਿਆਰ ਹੋ ਜਾਣਗੇ, ਲੋਕ ਇਹ ਇਹ ਏਜੰਡੇ ਤੇ ਮੋਹਰ ਲਾ ਦੇਣਗੇ, ਕਿਉਂਕਿ ਲੋਕ ਤੈਅ ਕਰਨਗੇ, ਲੀਡਰਾਂ ਨੂੰ ਅਪਣਾਉਣਾ ਪੈਣਾ।
ਤੁਸੀਂ ਕਾਂਗਰਸ ਪਾਰਟੀ ਨਾਲ ਜੁੜੇ ਹੋ ਤਾਂ ਕਰਕੇ ਤਾਂ ਨਹੀਂ ਕਿਤੇ ਆਮ ਆਦਮੀ ਪਾਰਟੀ ਦੇ ਖਿਲਾਫ ਕਰਦੇ?
ਨਹੀਂ ਬਿਲਕੁਲ, ਮੈਂ ਤਾਂ ਮੈਂ ਤਾਂ ਪਹਿਲੀ ਗੱਲ ਸ਼ੁਰੂ ਮੈਂ ਕਹਿੰਦਾ ਬਿਲਕੁਲ ਵੋਟਾਂ ਪਾ ਕੇ ਗੱਲ ਬਾਨਵੇਂ ਸੀਟਾਂ ਤੇ।
ਲੋਕਾਂ ਨੇ ਵੋਟਾਂ ਪਾ ਕੇ ਬਾਨਵੇਂ ਸੀਟਾਂ ਜਿਤਾਈਆਂ।
ਮੈਂ ਤਾਂ ਅਕਾਲੀ ਦਲ ਤੋਂ ਸ਼ੁਰੂ ਕਰੀ, ਕਾਂਗਰਸ ਨੂੰ ਵਿੱਚ ਲਿਆ ਵੀ ਕੈਪਟਨ ਅਮਰਿੰਦਰ ਸਿੰਘ ਨੇ ਆਟੇ ਦਾਲ ਨਾਲ ਚਾਹ ਪੱਤੀ ਜੋੜੀ ਆ, ਚੀਨੀ ਜੋੜੀ ਆ, ਉਹ ਤੋਂ ਬਾਅਦ ਚੀਜ਼ਾਂ ਵੱਧਦੀਆਂ ਗਈਆਂ, ਫਿਰ ਉਹਦੇ ਵਿੱਚ ਬਿੱਲ ਜੋੜੇ, ਸਬਸਿਡੀਆਂ ਜੁੜੀਆਂ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਕਿਸੇ ਇੱਕ ਬੰਦਾ ਦੋਸ਼ੀ ਆ, ਮੈਂ ਕਹਿੰਦਾ ਸਿਸਟਮ ਦੋਸ਼ੀ ਆ, ਤੇ ਜਿਹਦੇ ਵਿੱਚ ਅਸੀਂ ਆਪਣੇ ਆਪ ਨੂੰ ਉਸ ਦੋਸ਼ ਮੁਕਤ ਨਹੀਂ ਕਰ ਸਕਦੇ, ਅਸੀਂ ਵੀ ਦੋਸ਼ੀ ਹਾਂ।
ਹੂੰ ਇਹ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਕਿਲੇ ਤੇ ਕਹਿੰਦੇ ਆ ਵੀ ਫ੍ਰੀ ਬਾਜ਼ੀ ਬੰਦ ਹੋਣੀ ਚਾਹੀਦੀ ਹੈ। ਕਾਂਗਰਸ ਦਾ ਏਜੰਡਾ ਹੀ ਹੁਣ ਤੱਕ ਇਹ ਰਿਹਾ ਵੀ ਲੋਕਾਂ ਨੂੰ ਫ੍ਰੀ ਚ ਸਮਾਨ ਦਿਓ ਤੇ ਵੋਟਾਂ ਪਾ ਕੇ ਸਰਕਾਰਾਂ ਬਣਾਓ।
ਫਿਰ ਉਹੀ ਪੀਐਮ ਕਹਿੰਦਾ ਵੀ ਮੈਂ ਅੱਸੀ ਕਰੋੜ ਨੂੰ ਘਰ ਘਰ ਆਟਾ ਦਾਲ ਪਹੁੰਚਾ ਰਿਹਾ।
ਹੂੰ
ਉਹੀ ਆ ਦਿੱਲੀ ਦੇ ਵਿੱਚ ਉਸੇ ਪੀਐਮ ਦੇ ਮੈਨੀਫੈਸਟੋ ਆ ਜਾਣਾ, ਬਾਅਦ ਦੇਖ ਲਿਓ।
ਜੀ।
ਉਹੀ ਉਹੀ ਪੀਐਮ ਸਕੂਟੀਆਂ ਦੇ ਰਿਹਾ ਮੱਧ ਪ੍ਰਦੇਸ਼ ਦੇ ਵਿੱਚ
ਹੂੰ
ਕਿ ਅਸੀਂ ਲੜਕੇ ਨੂੰ ਸਕੂਟਰੀਆਂ। ਭਾਈ ਇਹ ਇਸ ਏਜੰਡੇ ਤੋਂ ਕੋਈ ਪਾਰਟੀ ਅਛੂਤ ਨਹੀਂ, ਇਹ ਇਕੱਲੇ ਪੰਜਾਬ ਦਾ ਇਸ਼ੂ ਨਹੀਂ ਇਸ ਟਾਈਮ।
ਜੀ। ਹੂੰ
ਕੋਈ ਸਟੇਟ ਢਾਈ ਲੱਖ ਕਰੋੜ, ਤਿੰਨ ਲੱਖ ਕਰੋੜ, ਤੁਸੀਂ ਅੰਕੜੇ ਕੱਢ ਲਓ, ਪੰਜ ਲੱਖ ਛੇ ਲੱਖ ਕਰੋੜ ਤੱਕ ਸਟੇਟਾਂ ਇਸ ਗਰਕ ਦੇ ਵਿੱਚ ਜਾ ਚੁੱਕੀਆਂ।
ਹੂੰ ਹੂੰ
ਦੇਖੋ ਗੱਲ ਇਹ ਆ, ਸਾਨੂੰ ਪਹਿਲ ਕਰਨੀ ਪਊਗੀ, ਅਸੀਂ ਹਰ ਮੁੱਦੇ ਦੇ ਵਿੱਚ ਪਹਿਲ ਕਰੀਏ।
ਹੂੰ
ਅਸੀਂ ਇਹਨਾਂ ਦੀ ਜਿੱਤ ਨੂੰ ਬੰਨ ਮਾਰਿਆ ਆ, ਜਿਹੜੀ ਸੋ ਕਾਲਡ ਇਹਨਾਂ ਦੀ ਦੰਗਈ ਪਾਰਟੀ ਜਿਹਨੂੰ ਮੈਂ ਕਹਿੰਦਾ ਉਹਨਾਂ ਦੀ, ਤੇ ਇਸ ਕਰਕੇ ਮੈਂ ਕਹਿੰਦਾ ਇਸ ਇਨੀਸ਼ੀਏਟਿਵ, ਇਸ ਮੁੱਦੇ ਪਰ ਵੀ ਸਾਨੂੰ ਲੈਣਾ ਚਾਹੀਦਾ।
ਹੂੰ
ਇਸ ਟਾਈਮ ਸਾਡੇ ਕੋਲ ਸਮਾਂ ਹੈ, ਸਾਡੇ ਕੋਲ ਡੇਢ ਦੋ ਸਾਲ ਪਿਆ, ਉਹਦੇ ਵਿੱਚ ਅਸੀਂ ਇੱਕ ਏਜੰਡਾ ਸੈੱਟ ਕਰੀਏ ਕਿ ਲੀਡਰ ਉਸ ਏਜੰਡੇ ਤਹਿਤ ਸਾਡੇ ਸਾਡੇ ਏਜੰਡੇ ਨੂੰ ਕਬੂਲਣਗੇ।
ਆਮ ਲੋਕ ਪਰੇਸ਼ਾਨ ਹੋ ਰਹੇ, ਤੁਹਾਡੇ ਸਾਹਮਣੇ ਗੱਡੀ ਮੁੜ ਕੇ ਗਈ ਹੈ, ਦੁੱਖ ਲੱਗਦਾ?
ਦੇਖੋ ਬਿਲ ਬਿਲਕੁਲ ਯਾਰ, ਇਹ ਵੀ ਸਾਡੇ ਭੈਣ ਭਰਾ ਹੈ ਜਿਹੜੇ ਕੋਈ ਕੋਈ ਕਿਸੇ ਨੇ ਕੋਈ ਦਵਾਈ ਲੈਣ ਜਾਣ, ਵੈਸੇ ਤਾਂ ਦੇਖੋ ਚਲੋ ਇਹ ਦੋ ਤਿੰਨ ਚਾਰ ਦਿਨ ਪਹਿਲਾਂ ਤਾਂ ਪਤਾ ਹੈ, ਜੇ ਕੋਈ ਅਤਿਅੰਤ ਬੰਦਾ ਕੋਈ ਬਹੁਤ ਜ਼ਰੂਰੀ ਵਾਲਾ ਆਇਆ ਹੋਵੇ, ਜੇਕਰ ਹੁਣ ਤੁਹਾਡੇ ਸਾਹਮਣੇ ਐਂਬੂਲੈਂਸ ਆਈ ਸੀ ਜਾਂ ਕੋਈ ਹੋਰ ਇਦਾਂ ਦਾ ਪ੍ਰੋਗਰਾਮ ਵਾਲਾ, ਉਹਨਾਂ ਨੂੰ ਜਾਣ ਵੀ ਦੇ ਦਿੰਦੇ ਆ।
ਹੂੰ ਜੀ। ਹੂੰ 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 ਹੂੰ
ਪਰ ਗੱਲ ਇਹ ਯਾਰ, ਕਿਹਦਾ ਦਿਲ ਕਰਦਾ ਐਡੀ ਪੀੜਤ ਚੋਂ? ਮੰਨ ਲਓ ਚਾਰ ਬੰਦੇ ਕੋਈ ਫੁੱਲ ਪਾ ਕੇ ਤਾਂ ਜਾਂਦੇ ਨਹੀਂ, ਗਾਲਾਂ ਕੱਢਦੇ ਹੀ ਅੰਦਰ ਤੋਂ, ਬਾਹਰੋਂ ਨਹੀਂ ਕੱਢਦੇ, ਅੰਦਰ ਤੇ ਕੱਢ ਲੈਂਦੇ।
ਹੂੰ ਹੂੰ ਤੁਸੀਂ ਆਪਣੇ ਭਾਸ਼ਣ ਦੇ ਵਿੱਚ ਗੱਲ ਕਹੀ ਵੀ ਬਾਜ਼ਾਰ ਦੇ ਵਿੱਚ ਜਿਹੜੇ ਵਪਾਰੀ ਲੋਕ ਹੈ ਉਹ ਵੀ ਸਭ ਤੋਂ ਅੰਦਰ ਤੋਂ ਦੁਖੀ ਹੈ।
ਬਿਲਕੁਲ
ਇਹ ਤੁਸੀਂ ਨਬਜ਼ ਚੈੱਕ ਕਰੀਏ ਨਾ ਜੀ।
ਬਿਲਕੁਲ, ਮੈਂ ਬਾਜ਼ਾਰ ਦੇ ਵਿੱਚ ਰਹਿੰਦਾ, ਮੈਂ ਮੈਂ ਵੈਸੇ ਪਿੰਡ ਦਾ, ਪਰ ਮੈਂ ਰਹਿੰਦਾ ਤਾਂ ਸ਼ਹਿਰ 'ਚ ਆ।
ਹੂੰ
ਹਰ ਬੰਦਾ ਪੀੜਾ ਦੇ ਵਿੱਚ ਆ ਤਾਂ ਠੀਕ ਆ, ਮਤਲਬ ਇੱਕ ਸਮਾਜ ਦੇ ਵਿੱਚ ਡੋਮੀਨੇਟ ਕਲਾਸ ਹੁੰਦੀ ਆ ਜਿੱਥੇ ਅਗਲਾ ਥੋੜਾ ਜਿਹਾ ਬੋਲਣ ਤੋਂ ਪਰਹੇਜ਼ ਕਰਦਾ।
ਹੂੰ ਹੂੰ
ਹਰ ਬੰਦੇ ਨੂੰ ਜਿਹਨੂੰ ਲੱਗਦਾ ਮੈਨੂੰ ਦੋ ਸੌ ਪੰਜ ਸੌ ਅੱਜ ਮੇਰਾ ਨੁਕਸਾਨ ਹੋਣਾ, ਉਹਨੇ ਪੀੜਾ ਉਹਨੂੰ ਸਹਿਣੀ ਹੋਆ। ਪਰ ਉਹਨਾਂ ਨੂੰ ਇਹ ਵੀ ਕਲੀਅਰ ਪਤਾ ਹੈ ਕਿ ਪੰਜਾਬ ਇੱਕ ਐਗਰੇਰੀਅਨ ਸਟੇਟ ਆ, ਜੇ ਉਰੇ ਦਾ ਕਿਸਾਨ ਦੀ ਜੇਬ ਦੇ ਵਿੱਚੋਂ ਦੋ ਪੈਸੇ ਆਉਣੇ ਆ ਤਾਂ ਸਾਰੇ ਪੰਜਾਬ ਦੀ ਜਿਹੜੀ ਇੱਕ ਇੱਕ ਕ੍ਰੋਨੋਲੋਜੀ ਹੈ ਕਿਸਮ ਦੀ, ਇਹ ਸਿਸਟਮ ਚੱਲਦਾ ਹੀ ਐਗਰੇਰੀਅਨ ਸਟੇਟ ਤੇ, ਸਾਡੇ ਇੰਡਸਟਰੀ ਤਾਂ ਹੈ ਨਹੀਂ ਐਡੀ।
ਹੂੰ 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 ਕੀ ਲਾਸਟ ਸਵਾਲ ਹੈ, ਕੀ ਕਹਿਣਾ ਚਾਹੋਗੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ?
ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਬਹੁਤ ਮੋਟੀ ਚਮੜੀ ਦਾ ਬੰਦਾ, ਉਹਨੂੰ ਕੋਈ ਅਪੀਲਾਂ ਦਲੀਲਾਂ ਨਾਲ ਕੋਈ ਫਰਕ ਨਹੀਂ। ਜਿਹੜੇ ਬੰਦੇ ਨੂੰ ਸੱਤ ਸੌ ਬੰਦਾ ਮਰ ਗਿਆ ਉੱਥੇ, ਉਹ ਕਹਿੰਦਾ ਮੇਰੇ ਕਾਰਨ ਹੀ ਮਰਿਆ, ਉਹਨੂੰ ਕੋਈ ਅਪੀਲ ਦਲੀਲ ਦਾ ਨਹੀਂ।
ਹੂੰ ਹੂੰ
ਮੇਰੀ ਲੋਕਾਂ ਨੂੰ ਅਪੀਲ ਜ਼ਰੂਰ ਆ ਕਿ ਇੱਕ ਰਾਜਨੀਤੀ ਇਹੋ ਜਿਹੀ ਸਿਰਜੋ, ਇਹ ਸਰਕਾਰ ਦਾ ਪਲਟਾ ਵੱਜੇ ਬਿਨਾਂ ਕੋਈ ਦੁਕਾਨਦਾਰ ਦੀ, ਕਿਸੇ ਕਿਸਾਨੀ ਦੀ, ਕਿਸੇ ਮਜ਼ਦੂਰ ਦੀ ਉਦੋਂ ਤੱਕ ਕੋਈ ਮਸਲਾ ਹੱਲ ਨਹੀਂ।
ਹਾਂਜੀ। ਹੂੰ ਹੂੰ
ਲਗਾਤਾਰ ਚਾਰ ਸਾਲ ਹੋ ਗਏ ਪੰਜਾਬ ਦੀ ਧਰਤੀ ਤੇ, ਹਰਿਆਣੇ ਦੀ ਧਰਤੀ ਤੇ, ਵੈਸਟ ਯੂਪੀ ਦੀ ਧਰਤੀ ਤੇ ਸੰਘਰਸ਼ ਚੱਲਦੇ ਨੂੰ, ਪਰ ਤੁਸੀਂ ਮੈਨੂੰ ਦੱਸ ਦਿਓ ਵੀ ਉਹਨੂੰ ਕਿਆ ਅਸਰ ਆ ਸਰਕਾਰ ਦਾ।
ਹੂੰ ਹੂੰ
ਮੈਂ ਕਹਿੰਦਾ ਵੀ ਵੀਹ ਕੁ ਸੀਟਾਂ ਦਾ ਫਰਕ ਰਹਿ ਗਿਆ। ਇੱਕ ਕਿਸਾਨਾਂ ਦੀ ਜਿਹੜੀ ਝੱਟ ਕਿਸਾਨ ਮਜ਼ਦੂਰਾਂ ਨੇ ਰਲ ਕੇ ਮਾਰੀ ਸੀ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਦੇ ਵਿੱਚ, ਇਹਦੀਆਂ ਸੱਤਰ ਸੀਟਾਂ ਘਟਾਤੀਆਂ ਤੀਆਂ, ਇੱਕ ਸੀਟ ਇੱਕ ਝੱਟ ਹੋਰ ਵੱਜੂਗੀ, ਉਹਦੇ ਚ ਵੀਹ ਤੀਹ ਹੋਰ ਪੈ ਗਈਆਂ, ਆਪੇ ਮਸਲਾ ਹੱਲ ਹੋ ਗਿਆ।
ਮੈਂ ਇੱਕ ਛੋਟਾ ਜਿਹਾ ਸਵਾਲ ਐਡ ਕਰ ਦਿੰਦਾ, ਲਗਾਤਾਰ ਤਿੰਨ ਵਾਰ ਸਰਪੰਚੀ ਨਹੀਂ ਜਿੱਤੀ ਜਾਂਦੀ, ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ ਦੋ ਵਾਰ ਤਾਂ ਪੂਰੀ ਮੈਜੋਰਟੀ 'ਚ, ਇਸ ਵਾਰ ਚਲੋ ਕਹਿੰਦੇ ਸਰਕਾਰ ਮੈਜੋਰਟੀ ਦੇ ਵਿੱਚ ਨਹੀਂ, ਫਿਰ ਵੀ ਬਹੁਤ ਵੱਡੀ ਗੱਲ ਹੈ ਸਰ, ਵੀ ਲੋਕ ਸਾਥ ਤਾਂ ਹੀ ਬਣਦੇ ਆ।
ਦੇਖੋ, ਪਪੂਲੈਰਿਟੀ ਦਾ, ਸਮਾਜ ਦੀ ਭਲਾਈ ਦਾ, ਇਹਨਾਂ ਗੱਲਾਂ ਦਾ ਕੋਈ ਪੈਮਾਨਾ ਨਹੀਂ।
ਹੂੰ ਹੂੰ ਜੀ।
ਹਿਟਲਰ ਕਿੰਨੀ ਵਾਰ ਜਿੱਤਿਆ ਸੀ?
ਹੂੰ
ਉਹਨੇ ਸੱਠ ਲੱਖ ਬੰਦਾ ਅਲਟੀਮੇਟਲੀ ਮਾਰਨਾ ਪਿਆ ਉਹਨੂੰ ਨਾਜ਼ੀਆਂ ਦੀ ਸਰਕਾਰ ਦੇ ਵਿੱਚ।
ਹੂੰ ਹੂੰ
ਇਹ ਕੋਈ ਪੈਮਾਨਾ ਨਹੀਂ ਕਿ ਤਿੰਨ ਵਾਰ ਜਿੱਤਦੇ ਤਾਂ ਉਹ ਪਪੂਲਰ ਆ ਜਾਂ ਉਹ ਇਸ ਕਰਕੇ ਜਿੱਤਦਾ। ਸਮਾਜ ਨੂੰ ਰੈਡੀਕਲਾਈਜ਼ ਕਰਕੇ, ਸਮਾਜ ਨੂੰ ਇੱਕ ਤਰਫਾ ਕਰਕੇ, ਸਮਾਜ ਦੇ ਵਿੱਚ ਜ਼ਹਿਰ ਫੈਲਾ ਕੇ, ਹਿੰਦੂ ਮੁਸਲਮਾਨ ਕਰਾ ਕੇ ਤਾਂ ਤੁਸੀਂ ਉਹਨੂੰ ਪਪੂਲੈਰਿਟੀ ਜਿੱਤ ਮੰਨਦੀ ਆ।
ਹੂੰ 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 ਹੂੰ
ਸਵਾਦ ਇਸ ਗੱਲ ਦਾ ਤਾਂ ਕਿ ਸਭ ਕਾ ਸਾਥ ਸਭ ਕਾ ਵਿਕਾਸ ਦਾ ਨਾਰਾ ਦੇ ਕੇ ਜਿਹੜਾ ਬੰਦਾ ਦੋ ਹਜ਼ਾਰ ਚੌਦਾਂ ਦੇ ਵਿੱਚ ਆਇਆ ਤਾਂ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਉਦੋਂ ਜਿੱਤਿਆ ਜਦੋਂ ਕਹਿੰਦਾ ਵੀ ਮੁਸਲਮਾਨ ਤੁਹਾਡੇ ਘਰਾਂ ਦੇ ਵਿੱਚ ਵੜ ਜਾਣਗੇ, ਤੁਹਾਡੀਆਂ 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 ਮੱਝਾਂ ਚੋਰੀਆਂ ਕਰ ਲੈਣਗੇ, ਤੁਹਾਡੇ ਤੁਹਾਡੇ ਮੰਗਲ ਸੂਤਰ ਖੋਹ ਲੈਣਗੇ।
ਜੀ। ਹੂੰ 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 ਹੂੰ
ਜੇ ਤੁਸੀਂ ਇਸ ਲੈ ਇਸ ਪੈਮਾਨੇ ਨੂੰ ਪਪੂਲੈਰਿਟੀ ਮੰਨਦੇ ਆ ਤਾਂ ਇਸ ਦੇਸ਼ ਦਾ ਰੱਬ ਰੱਖਾ।
ਹੂੰ ਇਹ ਪੋਲੀਟੀਕਲ ਬਿਆਨ ਤਾਂ ਨਹੀਂ ਤੁਹਾਡਾ?
ਬਿਲਕੁਲ ਨਹੀਂ ਹੈ, ਬਿਲਕੁਲ ਪੋਲੀਟੀਕਲ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਇਹ ਨੇ Ranjot Singh ji ਜੋਤੀ, ਜੋ ਕਿ ਨੌਜਵਾਨ ਆਗੂ ਨੇ।
Thank you.
ਤੁਹਾਨੂੰ ਇੰਟਰਵਿਊ ਕਿਵੇਂ ਲੱਗੀ ਸਾਨੂੰ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ।
ਹੂੰ।
ਧੰਨਵਾਦ।